Panchkula ਦੇ ਵਿੱਚ ਅੱਜ DSP ਭਗਵਾਨ ਦਾਸ ਨੇ ਆਪਣੇ ਸਰਵਿਸ ਰਿਵਾਲਵਰ ਦੇ ਨਾਲ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਭਗਵਾਨ ਦਾਸ ਨੇ ਅੱਜ ਸਵੇਰੇ 9:30 ਵਜੇ ਦੇ ਕਰੀਬ ਸੈਕਟਰ 26 ਦੀ ਪੁਲਿਸ ਲਾਈਨ ਦੇ ਵਿੱਚ ਖੁਦ ਨੂੰ ਗੋਲੀ ਮਾਰ ਲਈ, ਜਿਸ ਤੋਂ ਬਾਅਦ ਉਹਨਾਂ ਨੂੰ ਪੰਚਕੂਲਾ ਦੇ ਸੈਕਟਰ 21 ਦੇ ਅਲਕੈਮਿਸਟ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਭਗਵਾਨ ਦਾਸ ਦੀ ਕੱਲ੍ਹ ਹੀ ਹਿਸਾਰ ਤੋਂ ਪੰਚਕੂਲਾ ਦੇ ਵਿੱਚ ਟਰਾਂਸਫਰ ਹੋਈ ਸੀ। ਫਿਲਹਾਲ ਮੌਕੇ ਤੋਂ ਕੋਈ ਵੀ ਖੁਦਕੁਸ਼ੀ ਨੋਟ ਬਰਾਮਦ ਨਹੀਂ ਹੋਇਆ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
इनकी पोस्टिंग यहाँ PHQ में हुई है। ये मोगीनंद में रात को यहाँ रुके हुए थे, तो सुबह 9:15 के आसपास जो है उन्होंने अपने सर्विस रिवॉल्वर से जो है अपने आप को जो गोली मार दी थी। तो सुबह हमारे ACP गए थे उनसे मिलने के लिए, तो जैसे दरवाज़ा खोला तो देखा तो बेड पे उन लहूलुहान पड़े हुए थे, जो उनको ला करके अल्केमिस्ट हॉस्पिटल में एडमिट करवाया है, जहाँ उनका ट्रीटमेंट जो भी चल रहा है डॉक्टर कर रहे हैं। अभी तक ऐसा सच हमने कोई इन्वेस्टिगेट नहीं किया, अभी तो हम सिर्फ उसके ब्लड की जरूरत है उसे, उसी में लगे हुए।
ਮੰਨਿਆ ਜਾ ਰਿਹਾ ਹੈ ਕਿ DSP ਇੱਕ ਟ੍ਰਿਪਲ ਮਰਡਰ ਮਾਮਲੇ ਦੇ ਵਿੱਚ ਨਾਮਜ਼ਦ ਹੋਣ ਕਾਰਨ ਪਰੇਸ਼ਾਨ ਚੱਲ ਰਹੇ ਸਨ। ਟ੍ਰਿਪਲ ਮਰਡਰ ਦੀ ਘਟਨਾ ਹਿਸਾਰ ਦੇ ਪਿੰਡ ਸ਼ੇਖਪੁਰਾ ਵਿੱਚ ਹੋਲੀ ਵਾਲੇ ਦਿਨ ਹੋਈ ਸੀ, ਜਦੋਂ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਗੁੱਟਾਂ ਵਿਚਾਲੇ ਹੋਈ ਫਾਇਰਿੰਗ ਦੇ ਦੌਰਾਨ ਤਿੰਨ ਲੋਕਾਂ ਦੀ ਮੌਤ ਹੋ ਗਈ, ਜਦਕਿ ਤਿੰਨ ਜ਼ਖਮੀ ਹੋਏ ਸਨ। ਘਟਨਾ ਵੇਲੇ DSP ਭਗਵਾਨ ਦਾਸ ਉੱਥੇ ਮੌਜੂਦ ਸਨ। FIR ਦੇ ਵਿੱਚ DSP ਭਗਵਾਨ ਦਾਸ ਸਮੇਤ 24 ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਸੀ ਤੇ ਕਰੀਬ 28 ਦੇ ਉੱਤੇ ਕੇਸ ਦਰਜ ਹੋਇਆ ਸੀ। ਪੁਲਿਸ ਨੇ ASP ਦੀ ਅਗਵਾਈ ਦੇ ਵਿੱਚ SIT ਵੀ ਬਣਾਈ ਹੈ। ਮਾਮਲੇ ਦੇ ਵਿੱਚ ਕੁੱਲ 9 ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਉੱਥੇ ਹੀ ਪੀੜਤ ਪਰਿਵਾਰ ਨੇ DSP ਭਗਵਾਨ ਦਾਸ ਦੀ ਗ੍ਰਿਫਤਾਰੀ ਦੀ ਮੰਗ ਵੀ ਕੀਤੀ ਸੀ, ਜਿਸ ਤੋਂ ਬਾਅਦ DSP ਦਾ ਤਬਾਦਲਾ ਪੰਚਕੂਲਾ ਮੁੱਖ ਦਫ਼ਤਰ ਦੇ ਵਿੱਚ ਕਰ ਦਿੱਤਾ ਗਿਆ ਸੀ।